ਅੱਜ ਬੇਸਿਕਲੀ ਜਿੱਦਾਂ ਸਕੂਲ ਆਫ ਐਮੀਨੈਂਸ ਮੈਂ ਵੀ ਦੇਖਣਾ ਚਾਹੁੰਦੀ ਸੀ ਤੇ ਇੱਥੇ ਮੈਨੂੰ ਅੱਜ ਇਨਵੀਟੇਸ਼ਨ ਸੀ ਤੇ ਮੇਰਾ ਮਨ ਸੀ ਕਿ ਮੈਂ ਇੱਥੇ ਵਿਜ਼ਿਟ ਕਰਾਂ। ਸੋ ਬਟ ਮਿਲ ਕੇ ਬਹੁਤ ਵਧੀਆ ਲੱਗਾ ਮੈਨੂੰ। ਸੱਚੀ ਲੱਗ ਰਿਹਾ ਕਿ ਬੱਚੇ ਜਿਹੜੇ ਹੌਲੀ ਹੌਲੀ ਬੜੇ ਡਿਸਪਲਿਨ ਚ ਆ ਰਹੇ ਨੇ। ਇਸ ਸਕੂਲ ਦੀਆਂ ਬੱਚਿਆਂ ਤੋਂ ਮੈਨੂੰ ਬਹੁਤ ਹੀ ਜ਼ਿਆਦਾ ਉਮੀਦ ਤੇ ਬੜੀ ਅੱਛੀ ਵਾਈਬ ਆਈ ਹੈ। ਮੈਨੂੰ ਲੱਗ ਰਿਹਾ ਕਿ ਗਵਰਨਮੈਂਟ ਸਕੂਲ ਮਤਲਬ ਹੌਲੀ ਹੌਲੀ ਜਿਹੜੇ ਆ ਉਹ ਅੱਗੇ ਵੱਧ ਰਹੇ ਨੇ। ਐਂਡ ਇੱਥੇ ਖਾਸ ਤੌਰ ਤੇ ਇਹੀ ਕਿ ਅਸੀਂ ਵੂਮਨ ਨੂੰ ਜਿਹੜਾ ਵਾ ਉਹ ਐਮਪਾਵਰਮੈਂਟ ਦੇ ਰਾਹ ਤੇ ਲੈ ਕੇ ਜਾਣਾ ਚਾਹੁੰਦੇ ਹਾਂ। ਲੜਕੀਆਂ 'ਚ ਜਿੱਦਾਂ ਜਿੱਦਾਂ ਅਸੀਂ ਆਪਣੇ ਆਪ ਨੂੰ ਸਕਸੈਸਫੁਲ ਹੁੰਦੇ ਵੇਖਦੇ ਹਾਂ ਤੇ ਦਿਲ ਕਰਦਾ ਹੈ ਕਿ ਛੋਟੇ ਛੋਟੇ ਕਸਬਿਆਂ 'ਚ, ਪਿੰਡਾਂ 'ਚ, ਸ਼ਹਿਰਾਂ 'ਚ ਜਾ ਕੇ ਜਿਹੜਾ ਵਾ ਉਹ ਕੁੜੀਆਂ ਨੂੰ ਹੋਰ ਮੋਟੀਵੇਟ ਕੀਤਾ ਜਾਵੇ। ਤੇ ਮੈਨੂੰ ਲੱਗਦਾ ਲਾਸਟ ਵੀਕ ਵੀ ਮੈਨੂੰ ਗਵਰਨਰ ਆਫ ਪੰਜਾਬ ਨੇ ਜਿਹੜਾ ਵਾ ਅਵਾਰਡ ਕੀਤਾ, ਪ੍ਰਾਈਡ ਆਫ ਇੰਡੀਆ, ਮੈਨੂੰ ਬਹੁਤ ਅੱਛਾ ਲੱਗਾ। ਸੋ ਅਸੀਂ ਲ- ਜ਼ਿੰਦਗੀ ਦੇ ਕਿਸੇ ਵੀ ਪੜਾਅ 'ਚ ਹੋਈਏ, ਪਰ ਜਦ- ਜਦੋਂ ਅਸੀਂ ਇਹ ਦੇਖਦੇ ਹਾਂ ਕਿ ਅਸੀਂ ਹਮੇਸ਼ਾ ਹੀ ਭੀੜ ਵਿੱਚੋਂ ਚੁਣੇ ਜਾਂਦੇ ਹਾਂ ਤੇ ਸਾਨੂੰ ਸਾਡੀ ਵੀ ਹੌਸਲਾ ਅਫਜ਼ਾਈ ਹੁੰਦੀ ਹੈ। ਸੋ ਮਨ ਕਰਦਾ ਕਿ ਗਰਾਊਂਡ ਲੈਵਲ ਤੇ ਆ ਕੇ ਜਿਹੜੀ ਉਹ ਅਸੀਂ ਵੀ ਹੌਸਲਾ ਅਫਜ਼ਾਈ ਕਰੀਏ, ਇਹਨਾਂ ਹਜ਼ਾਰਾਂ ਕੁੜੀਆਂ ਦੇ ਵਿੱਚੋਂ ਇੱਕ ਇੱਕ ਕਰਕੇ ਜਿਹੜਾ ਵਾ ਉਹ ਉਹਨਾਂ ਨੂੰ ਮੋਟੀਵੇਟ ਕਰਦੇ।
ਦੇ ਬੱਚਿਆਂ ਦੇ ਵਿੱਚ।
ਬਿਲਕੁਲ, ਮੈਨੂੰ ਇੱਥੇ ਬਹੁਤ ਹੀ ਗੁਰੂਹਰਸਹਾਏ ਮੇਰਾ ਇੱਕ ਪਰਿਵਾਰ ਵਾਂਗੂ ਬਣ ਗਿਆ। ਬਹੁਤ ਜ਼ਿਆਦਾ ਜਦੋਂ ਮੈਂ ਆਪਣੇ ਸੋਸ਼ਲ ਮੀਡੀਆ ਤੇ ਵੀ ਪਾਉਂਦੀ ਤੇ ਬਹੁਤ ਵਧੀਆ ਰਿਸਪੌਂਸ ਆਉਂਦਾ ਹੈ ਤੇ ਮੈਨੂੰ ਲੱਗਦਾ ਹੁੰਦਾ ਕਿ ਮੈਂ ਅੱਗੇ ਕਿਤੇ ਜਾ ਰਹੀ। ਬਾਕੀ ਉਹੀ ਕਿ ਕਰੰਟਲੀ ਤਣਾਅ ਦਾ ਬਣਿਆ ਹੀ ਹੋਇਆ ਤੇ ਤੁਸੀਂ ਬਾਰਡਰ ਤੇ, ਮੈਂ ਹੁਣੇ ਜਿਹੜਾ ਘੁਬਾਇਆ ਸਕੂਲ 'ਚ ਗਈ ਸੀ, ਉਹ ਸਿਰਫ ਦੋ ਕਿਲੋਮੀਟਰ ਸੀ ਬਾਰਡਰ ਤੋਂ।
ਬਿਲਕੁਲ ਬਾਰਡਰ ਨੇੜੇ।
ਤੇ ਬਹੁਤ ਸਾਰੀਆਂ ਤੁਸੀਂ ਦੇਖਦੇ ਹੋ ਕਿ ਫਨੀ ਰੀਲਸ ਵੀ ਆਉਂਦੀਆਂ ਰਹਿੰਦੀਆਂ ਵਾ ਪਾਕਿਸਤਾਨ ਵੱਲੋਂ ਵੀ, ਆਪਣੇ ਪੰਜਾਬ ਵੱਲੋਂ ਵੀ, ਤੇ ਪਰ ਮੈਨੂੰ ਲੱਗਦਾ ਕਿ ਅਸੀਂ ਵੀ ਪੂਰਾ ਜੋਸ਼ ਜਿਹੜਾ ਬਣਾਈ ਰੱਖਿਆ ਹੋਇਆ ਸਾਡਾ ਵੀ, ਮਤਲਬ ਉਸ ਚੀਜ਼ ਦਾ ਸਾਡੇ ਤੇ ਕੋਈ ਇੰਪੈਕਟ ਨਹੀਂ ਹੈ।
ਹੂੰ
ਤੇ ਐਕਚੁਅਲ ਦੇ ਵਿੱਚ ਜਿਹੜਾ ਐਜੂਕੇਸ਼ਨ ਆ, ਉਹਦੇ ਤੇ ਕਿਸੇ ਦਾ ਇੰਪੈਕਟ ਹੋਣਾ ਹੀ ਨਹੀਂ ਚਾਹੀਦਾ। ਸਾਨੂੰ ਘਰ ਦੀ ਪ੍ਰੋਬਲਮ ਆ ਜੇ, ਸਾਨੂੰ ਦੇਸ਼ ਦੀ ਪ੍ਰੋਬਲਮ ਆ ਜੇ, ਸਾਨੂੰ ਹੈਲਥ ਪ੍ਰੋਬਲਮ ਆ ਜੇ, ਸਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਆ, ਤੇ ਲੋਕ ਮੇ ਅਕਸਰ ਕਹਿੰਦੇ ਆ ਕਿ ਹੈਲਥ ਪਹਿਲਾਂ ਕਿ ਐਜੂਕੇਸ਼ਨ ਪਹਿਲਾਂ, ਬਟ ਜੋ ਮੇਰੀ ਜ਼ਿੰਦਗੀ ਦਾ ਨਿਚੋੜ ਆ ਉਹ ਇਹੀ ਆ ਕਿ ਐਜੂਕੇਸ਼ਨ ਹੀ ਪਹਿਲਾਂ।
ਹੂੰ
ਸੋ ਮੈਨੂੰ ਬਹੁਤ ਅੱਛਾ ਲੱਗਾ ਕਿ ਅਸੀਂ ਕਿਸੇ ਵੀ ਏਰੀਆ 'ਚ ਆ, ਕੋਈ ਵੀ ਪਰਿਸਥਿਤੀ ਆ, ਇੰਨਾ you know full fledged ਹਾਲ, ਪੰਜ ਛੇ ਸੌ ਬੱਚਾ ਇੱਥੇ ਜਿਹੜਾ ਉਹ ਅੱਜ ਬੈਠਾ ਇੰਨਾ ਸੀਰੀਅਸਲੀ ਸੁਣ ਰਿਹਾ। ਇੱਕ ਸੈਕਿੰਡ ਨਹੀਂ ਮੈਨੂੰ ਲੱਗਾ ਕਿ ਬੱਚਾ ਉੱਠ ਕੇ ਜਿਹੜਾ ਜਾਣਾ ਚਾਹੁੰਦਾ ਜਾਂ ਉਹ ਜ਼ਬਰਦਸਤੀ ਬੈਠਾ। ਸੋ ਇਹ ਚੀਜ਼ਾਂ ਵੇਖ ਕੇ ਨਾ ਸਾਡੇ 'ਚ ਵੀ ਬੜੀ ਪੇਸ਼ੈਂਸ ਆਉਂਦੀ ਆ ਤੇ ਅਸੀਂ you know ਟੁੱਟ ਟੁੱਟ ਕੇ ਜੁੜਦੇ ਰਹਿਣਾ ਵਾ, ਹਨਾ, ਤੇ ਆਪਾਂ ਬਣੇ ਰਹਿਣਾ ਵਾ, ਆਪਾਂ ਗਿਵ ਅਪ ਨਹੀਂ ਕਰਨਾ ਔਖੀ ਤੋਂ ਔਖੀ ਪਰਿਸਥਿਤੀ ਦੇ ਵਿੱਚ ਵੀ। ਮੈਂ ਅਕਸਰ ਹੀ ਕਹਿੰਦੀ ਆ ਕਿ ਜਦੋਂ ਤੁਹਾਡੇ ਪੈਰਾਂ ਤੋਂ ਟਰੱਕ ਲੰਘ ਜੇ ਨਾ, ਤੇ ਆਪਾਂ ਟਰੱਕ ਵੱਲ ਧਿਆਨ ਨਹੀਂ ਦੇਣਾ, ਠੀਕ ਹੈ, ਕਿ ਟਰੱਕ ਵਾਲਾ ਬੰਦਾ ਕਿਹੜਾ ਸੀ, ਕਿਹੜਾ ਸਾਡੇ ਪੈਰਾਂ ਤੋਂ ਟਰੱਕ ਲੰਘ ਗਿਆ, ਤੇ ਅਸੀਂ ਜਿਹੜਾ ਵਾ ਉਹਦੇ ਵੱਲ ਆਪਣਾ ਟਾਈਮ ਵੇਸਟ ਕਰੀ ਜਾਈਏ।
ਹੂੰ ਹੂੰ
ਅਸੀਂ ਜ਼ਿੰਦਗੀ ਦੇ ਵਿੱਚ ਕਿਸੇ ਨੂੰ ਵੀ ਆਪਣਾ ਜਿਹੜਾ ਵਾ ਉਹ ਵਕਤ ਨਹੀਂ ਬਰਬਾਦ ਕਰਨ ਦੇਣਾ। ਵਕਤ ਹੀ ਸਭ ਕੁਛ ਆ, ਠੀਕ ਹੈ ਨਾ? ਸੋ ਵਕਤ ਜਿਹੜਾ ਵਾ ਉਹ ਬੈਸਟ ਇਸਤੇਮਾਲ ਕਰੋ। ਅਸੀਂ ਬਹੁਤ ਇਮੋਸ਼ਨਲ ਆ ਐਜ਼ ਅ ਵੂਮਨ, ਬਟ ਅਸੀਂ ਜਿਹੜੇ ਇਮੋਸ਼ਨਸ ਵੀ ਨਾ ਉਹ ਪੋਜ਼ੀਟਿਵ ਸਾਈਡ ਤੇ ਲਾਣੇ, ਕਿ ਅਸੀਂ ਪੋਜ਼ੀਟਿਵਲੀ ਇਮੋਸ਼ਨਲ ਹੋ ਕੇ ਜਿਹੜੇ ਆਪਣੀ ਐਨਰਜੀ ਆ ਉਹ ਆਪਾਂ ਪੋਜ਼ੀਟਿਵ ਚੀਜ਼ਾਂ ਤੇ ਲਾਣੀ ਹੈ, ਕਿ ਸਾਨੂੰ ਜਿਹੜੇ ਇਮੋਸ਼ਨਸ ਆ, ਜਿਹੜੀ ਸਾਡੀ ਐਕਚੁਅਲ 'ਚ ਸਟਰੈਂਥ ਹੋਣੀ ਚਾਹੀਦੀ, ਇਹ ਸਾਨੂੰ ਸੁੱਟਣ ਨਾ, ਉਲਟਾ ਇਹ ਇਮੋਸ਼ਨਸ ਸਾਡੇ ਜਜ਼ਬਿਆਂ ਭਰੇ ਇਮੋਸ਼ਨਸ ਹੋਣ ਕਿ ਜਦੋਂ ਅਸੀਂ ਡਿੱਗੇ ਹੋਈਏ ਤੇ ਅਸੀਂ ਆਪੇ ਉੱਠੀਏ। ਸਾਨੂੰ ਆਪੇ ਹੀ ਉੱਠਣਾ ਪੈਣਾ ਹੈ, ਅਸੀਂ ਤੇ ਖੁਦ ਜਨਮ ਦੇਣ ਵਾਲੀਆਂ ਵਾਂ, ਸਾਨੂੰ ਆਪੇ ਉੱਠਣਾ ਪੈਣਾ ਹੈ। ਸਾਨੂੰ ਆਪਣੇ ਮਨ 'ਚ ਫਿਕਸ ਕਰ ਲੈਣਾ ਚਾਹੀਦਾ ਕਿ ਸਾਨੂੰ ਕਿਸੇ ਨੇ ਨਹੀਂ ਉਠਾਉਣਾ, ਅਸੀਂ ਆਪੇ ਉੱਠਣਾ ਵਾ ਤੇ ਬਾਰ-ਬਾਰ ਉੱਠਣਾ ਵਾ, ਗਿਵ ਅਪ ਅਸੀਂ ਨਹੀਂ।
ਇਲਾਕੇ ਦੇ ਆ।
ਹਾਂ, ਮੇਰੀ ਵੀ ਉਹਨਾਂ ਨਾਲ ਮੁਲਾਕਾਤ ਜਿਹੜੀ ਹੋ ਚੁੱਕੀ ਹੈ ਤੇ ਮੈਨੂੰ ਬਹੁਤ ਵਧੀਆ ਲੱਗਦਾ। ਤੁਸੀਂ ਜ਼ਿੰਦਗੀ 'ਚ ਜੋ ਮਰਜ਼ੀ ਕਰ ਰਹੇ ਹੋ, ਦੁਨੀਆ ਲਈ ਜੋ ਮਰਜ਼ੀ ਕਰ ਰਹੇ ਹੋ, ਆਪਣੇ ਬਿਜ਼ਨਸ ਲਈ, ਆਪਣੇ ਦੇਸ਼ ਲਈ, ਆਪਣੇ ਦੋਸਤਾਂ 'ਚ ਕੁਛ ਵੀ, ਬਟ ਜਦੋਂ ਤੁਹਾਡੇ ਜੱਦੀ ਪਿੰਡ ਦੇ ਵਿੱਚ ਤੁਹਾਡੀ ਜਿਹੜੀ ਉਹ ਪੋਜ਼ੀਟਿਵ ਗੱਲ ਹੁੰਦੀ ਆ। ਮੈਂ ਲਾਸਟ ਸਕੂਲ ਵੀ ਜਿਹੜੇ ਹੋ ਕੇ ਆਈ ਹਾਂ ਤੇ ਮੈਮ ਨੇ, ਹਾਲਾਂਕਿ ਮੇਰਾ ਕੋਈ ਪੋਲੀਟਿਕ ਪੋਲੀਟੀਕਲ ਇਨਕਲੀਨੇਸ਼ਨ ਨਹੀਂ ਆ, ਫਿਰ ਵੀ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਟਾਈਮ 'ਤੇ ਜਿਹੜਾ ਵਾ ਸਕੂਲ ਬਹੁਤ ਹੀ ਜਿਹੜਾ ਸਾਨੂੰ ਸਪੋਰਟ ਮਿਲੀ, ਸਾਡੇ ਬਾਰਾਂ ਕਮਰੇ ਬਣੇ। ਮੈਨੂੰ ਬੜਾ ਵਧੀਆ ਲੱਗਾ ਸੁਣ ਕੇ। ਸੋ it's like ਕਿ ਤੁਹਾਡੀ ਕੀ ਮਤਲਬ ਓਵਰਆਲ ਤੁਸੀਂ ਪਰਸਨੈਲਿਟੀ ਹੋ, ਠੀਕ ਹੈ ਨਾ, ਉਹ ਮੈਟਰ ਹੀ ਨਹੀਂ ਕਰਦੀ, ਭਾਵੇਂ ਮੈਂ ਹੋਵਾਂ, ਭਾਵੇਂ ਰਮਿੰਦਰ ਆਮਲਾ ਜੀ ਹੋਣ, ਭਾਵੇਂ ਮੋਦੀ ਹੋਵੇ, ਠੀਕ ਹੈ, ਬਟ ਤੁਸੀਂ ਜਿੱਥੇ ਜੰਮੇ ਹੋ, ਜਿੱਥੇ ਤੁਹਾਡਾ ਪੁਸ਼ਤਾਨੀ ਆ, ਜਿੱਥੇ ਜਿੱਥੋਂ ਤੁਸੀਂ ਉੱਠੇ ਹੋ, ਜਦੋਂ ਉੱਥੇ ਅਸੀਂ ਦੇਖਦੇ ਕਿ ਉਸ ਜਗ੍ਹਾ ਨੂੰ ਬੰਦੇ ਨੇ ਯਾਦ ਰੱਖਿਆ ਤੇ ਉੱਥੇ ਵੀ ਕੰਮ ਹੋ ਰਹੇ ਨੇ, ਭਾਵੇਂ ਉਹ ਕਿਤੇ ਵੀ ਇਸ ਟਾਈਮ ਹੈ। ਸੋ ਉਹ ਚੀਜ਼ ਜਿਹੜੀ ਆ ਉਹ ਸਾਰਿਆਂ ਲਈ ਇੱਕ ਸਿੱਖਣ ਵਾਲੀ ਚੀਜ਼ ਆ ਤੇ ਇੱਕ ਵਧੀਆ ਗੱਲ ਆ ਕਿ ਉਹ ਚੀਜ਼ ਨੂੰ ਸੋਚ ਕੇ ਅੱਛਾ ਲੱਗਦਾ। ਪਲੱਸ ਹਰ ਏਰੀਆ 'ਚ ਹੀ ਆਪਾਂ ਕੁਛ ਕੁਛ ਹੈਲਪ ਕਰ ਰਹੇ, ਭਾਵੇਂ ਉਹ ਐਜੂਕੇਸ਼ਨ ਆ, ਭਾਵੇਂ ਹੈਲਥ ਆ। ਉਸ ਤੋਂ ਬਾਅਦ ਅਸੀਂ ਮਿਨਿਸਟਰ ਹੈ, ਭਾਵੇਂ ਅਸੀਂ ਮਿਨਿਸਟਰ ਨਹੀਂ, ਠੀਕ ਹੈ, ਤਾਂ ਵੀ ਅਸੀਂ ਕਰ ਰਹੇ।
ਨਹੀਂ, ਬਿਲਕੁਲ।
ਬੜੀ ਵੱਡੀ ਗੱਲ ਆ, ਮਿਨਿਸਟਰ ਨਹੀਂ ਤੇ ਤਾਂ ਵੀ ਅਸੀਂ ਇੰਨਾ ਖਰਚਾ ਕਰ ਰਹੇ। ਮੈਨੂੰ ਇੱਥੇ ਇਹ ਚੀਜ਼ ਬਹੁਤ ਅੱਛੀ ਲੱਗੀ ਕਿ ਅਸੀਂ ਇੱਕ ਸਪੈਸ਼ਲ ਹਾਲ ਬੁੱਕ ਕੀਤਾ ਇੱਥੇ, ਉਹ ਵੀ ਕੁੜੀਆਂ ਵਾਸਤੇ, ਠੀਕ ਹੈ ਨਾ। ਕੁੜੀਆਂ ਵਾਸਤੇ ਤੇ ਕੋਈ ਮਾੜਾ ਜਿਹਾ ਕੁਛ ਕਰਦੇ ਤੇ ਬੜਾ ਉਹਨੂੰ ਕਿੰਨਾ ਵੱਡਾ ਲੈ ਲੈਂਦੀ ਆਪਣੇ ਮਨ 'ਚ ਕਿ ਮੇਰੇ ਲਈ ਕਿਸੇ ਨੇ ਕੁਛ ਕੀਤਾ ਵਾ। ਸੋ ਸਾਡੇ ਵਰਗੇ ਮੋਟੀਵੇਸ਼ਨਲ ਸਪੀਕਰਸ ਨੂੰ ਜਿਹੜਾ ਵਾ ਉਹ ਗਰਾਊਂਡ ਲੈਵਲ 'ਤੇ ਲੈ ਕੇ ਆਉਣ ਦੀ ਜਿਹੜੀ ਓਪਰਚੁਨਿਟੀ ਦੇਣਾ, ਬਹੁਤ ਵਧੀਆ ਇੰਤਜ਼ਾਮ ਸੀ। ਮੈਨੂੰ ਕਾਫੀ ਬਹੁਤ ਅੱਛਾ ਲੱਗਾ।